ਲਓ ਜੀ, ਟੈਰਿਫ ਵਾਰ ਟਰੰਪ ਨੇ ਕਰ ਦਿੱਤੀ ਆ ਸਟਾਰਟ। ਵੱਖ-ਵੱਖ ਦੇਸ਼ਾਂ ਦੇ ਉੱਤੇ ਅਲੱਗ-ਅਲੱਗ ਉਹਨੇ ਟੈਰਿਫ ਲਾਇਆ। ਇਸੇ ਤਰ੍ਹਾਂ ਇੰਡੀਆ ਦੇ ਉੱਤੇ ਵੀ ਉਹਨੇ ਟੈਰਿਫ ਲਾਇਆ। ਕਿੰਨਾ ਲਾਇਆ ਜੀ? ਛੱਬੀ ਪਰਸੈਂਟ। ਮਤਲਬ ਕਿ ਜਿੰਨੀਆਂ ਵੀ ਚੀਜ਼ਾਂ ਇੰਡੀਆ ਦੇ ਵਿੱਚੋਂ ਅਮਰੀਕਾ ਨੂੰ ਜਾਊਗੀਆਂ ਐਕਸਪੋਰਟ ਹੋ ਕੇ, ਉਹਨਾਂ ਦੇ ਉੱਤੇ ਛੱਬੀ ਪਰਸੈਂਟ ਟੈਕਸ ਲੱਗੂਗਾ। ਆਸਾਨ ਸ਼ਬਦਾਂ ਦੇ ਵਿੱਚ ਸਮਝਾਵਾਂ ਤਾਂ ਮੰਨ ਲਓ ਜੇ ਕੋਈ ਚੀਜ਼ ਪਹਿਲਾਂ ਸੌ ਰੁਪਏ ਦੀ ਸੀਗੀ ਅਮਰੀਕਾ ਦੇ ਵਿੱਚ, ਉਹ ਹੁਣ ਇੱਕ ਸੌ ਛੱਬੀ ਰੁਪਏ ਦੀ ਜਾਣੀ ਕਿ ਮਿਲਿਆ ਕਰੂਗੀ। ਇਸ ਤੋਂ ਪਹਿਲਾਂ ਜਿਹੜਾ ਇਹ ਟੈਕਸ ਲੱਗਦਾ ਸੀਗਾ, ਜਿਹੜੀਆਂ ਵੀ ਚੀਜ਼ਾਂ ਇੰਡੀਆ ਤੋਂ ਅਮਰੀਕਾ ਨੂੰ ਜਾਂਦੀਆਂ ਸੀਗੀਆਂ, ਉਹਨਾਂ ਦੇ ਉੱਤੇ ਪੰਜ ਪਰਸੈਂਟ ਸਿਰਫ ਟੈਕਸ ਲੱਗਦਾ ਸੀਗਾ, ਪਰ ਹੁਣ ਉੱਥੇ ਲੱਗਿਆ ਕਰੂਗਾ ਛੱਬੀ ਪਰਸੈਂਟ। ਟਰੰਪ ਨੇ ਕਿਹਾ ਇੰਡੀਆ ਜਿਹੜਾ ਯੂ ਐਸ ਏ ਦੀਆਂ ਚੀਜ਼ਾਂ ਦੇ ਉੱਤੇ ਟੈਕਸ ਜਿਹੜਾ ਲੈਂਦਾ ਉਹ ਬਵੰਜਾ ਪਰਸੈਂਟ ਆ, ਤਾਂ ਜਿਹੜਾ ਮੈਂ ਲਾ ਰਿਹਾ ਛੱਬੀ ਪਰਸੈਂਟ ਉਹ ਤਾਂ ਫੇਰ ਵੀ ਅੱਧਾ ਹੈਗਾ। ਵੈਸੇ ਆਪਾਂ ਗੱਲ ਕਰਦੇ ਹਾਂ ਕਿ ਇੰਡੀਆ ਦਾ ਜਿਹੜਾ ਇਹ ਇਹ ਐਕਸਪੋਰਟ ਹੈਗਾ, ਜਿਹੜਾ ਯੂ ਐਸ ਏ ਨੂੰ ਭੇਜਦੇ ਆ ਚੀਜ਼ਾਂ, ਉਹ ਦੋ ਹਜ਼ਾਰ ਚੌਵੀ ਦੇ ਵਿੱਚ ਲਗਭਗ ਇਕਿਆਸੀ ਬਿਲੀਅਨ ਡਾਲਰ ਦਾ ਸੀਗਾ, ਯੂ ਐਸ ਬਿਲੀਅਨ ਡਾਲਰ। ਇੰਨੇ ਦਾ ਇਹਨਾਂ ਨੇ ਪਿਛਲੇ ਸਾਲ ਵਪਾਰ ਕੀਤਾ ਇਹ ਅਮਰੀਕਾ ਦੇ ਨਾਲ, ਮਤਲਬ ਕਿ ਇੰਡੀਆ ਤੋਂ ਚੀਜ਼ਾਂ ਜਿਹੜੀਆਂ ਅਮਰੀਕਾ ਭੇਜੀਆਂ ਇੰਨੀਆਂ ਜ਼ਿਆਦੇ, ਇਕਿਆਸੀ ਬਿਲੀਅਨ ਯੂ ਐਸ ਡਾਲਰ ਦੀਆਂ। ਟੈਰਿਫ ਨਾਲ ਪੰਜਾਬ ਨੂੰ ਕੀ ਨੁਕਸਾਨ ਜਾਂ ਫਾਇਦਾ ਹੋਊਗਾ, ਉਹਦੇ ਬਾਰੇ ਵੀ ਗੱਲ ਕਰਾਂਗੇ। ਫਿਲਹਾਲ ਗੱਲ ਕਰ ਲੈਂਦੇ ਆ ਕਿ ਇੰਡੀਆ ਜਿਹੜਾ ਸੀਗਾ ਇਹ ਅਮਰੀਕਾ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਭੇਜਦਾ ਸੀਗਾ। ਇੱਕ ਤੇ ਭੇਜਦਾ ਸੀਗਾ ਇੰਜੀਨੀਅਰਿੰਗ ਗੁੱਡਸ, ਤੇ ਨੰਬਰ ਦੋ ਤੇ ਭੇਜਦਾ ਸੀਗਾ ਇਲੈਕਟ੍ਰੋਨਿਕਸ ਵਾਲਾ ਸਮਾਨ ਜਿਹੜਾ, ਤੇ ਨੰਬਰ ਤਿੰਨ ਤੇ ਜਿਹੜੀਆਂ ਚੀਜ਼ਾਂ ਇੱਥੋਂ ਭੇਜੀਆਂ ਜਾਂਦੀਆਂ ਸੀਗੀਆਂ ਉਹ ਸੀਗੀਆਂ ਇਹ ਮਤਲਬ ਕਿ ਗਹਿਣੇ, ਜੁਐਲਰੀ, ਉਹਦੇ ਵਿੱਚ ਡਾਇਮੰਡ ਲਾ ਲਓ, ਉਹਦੇ ਵਿੱਚ ਸੋਨਾ ਲਾ ਲਓ। ਇਹ ਥਰਡ ਨੰਬਰ ਤੇ ਸਭ ਤੋਂ ਵੱਡਾ ਜਿਹੜਾ ਐਕਸਪੋਰਟ ਕੀਤਾ ਜਾਂਦਾ ਸੀ ਇਹ ਚੀਜ਼ਾਂ ਦਾ ਕੀਤਾ ਜਾਂਦਾ ਸੀ। ਸੋ ਜਿਹੜੇ ਵੀ ਉਦਯੋਗ ਜਿਹੜੇ ਹੈਗੇ ਆ ਇਹ ਲੋਹੇ ਨਾਲ, ਸਟੀਲ ਨਾਲ, ਆਹ ਜਿਹੜਾ ਇੰਜੀਨੀਅਰਿੰਗ ਵਾਲੀਆਂ ਗੁੱਡਸ ਬਣਾਉਂਦੇ ਹੈਗੇ ਆ, ਛੋਟੀ ਵੱਡੀ ਮਸ਼ੀਨਰੀ ਬਣਾਉਂਦੇ ਹੈਗੇ ਆ, ਉਹ ਹੋ ਗਏ, ਤੇ ਜਿਹੜੀਆਂ ਇਲੈਕਟ੍ਰੋਨਿਕ ਸਮਾਨ ਜਿਹੜਾ ਇੱਥੇ ਬਣਦਾ ਹੈਗਾ, ਤੇ ਜਿਹੜੀਆਂ ਇਹ ਇਹ ਜੁਐਲਰੀ ਦਾ ਸਮਾਨ ਇੱਥੇ ਇੰਡੀਆ ਦੇ ਵਿੱਚ ਬਣਦਾ, ਜਿਹੜੀਆਂ ਬੜਬੜੀਆਂ ਕੰਪਨੀ ਹੈਗੀਆਂ ਜਾਂ ਬਣਾਉਂਦੀਆਂ, ਉਹਨਾਂ ਨੂੰ ਇਹਦੇ ਨਾਲ ਲਾਸ ਹੋਊਗਾ। ਹੋਰ ਜਿਹੜਾ ਇੱਥੋਂ ਐਕਸਪੋਰਟ ਕੀਤਾ ਜਾਂਦਾ ਸੀ ਇੰਡੀਆ ਦੇ ਵਿੱਚੋਂ, ਇਹ ਕੱਪੜੇ ਲਾ ਲਓ ਤੁਸੀਂ, ਖੇਡਾਂ ਦਾ ਸਮਾਨ ਲਾ ਲਓ, ਜਾਂ ਚਮੜੇ ਦਾ ਸਮਾਨ ਲਾ ਲਓ, ਤੇ ਇੱਕ ਇਹ ਇਹ ਰਬੜ ਦਾ ਸਮਾਨ ਲਾ ਲਓ, ਇਹ ਵਾਲੀਆਂ ਚੀਜ਼ਾਂ ਦਾ ਜਿਹੜਾ ਸੀਗਾ ਜ਼ਿਆਦਾਤਰ ਜਿਹੜਾ ਇੰਡੀਆ ਤੋਂ ਬਾਹਰ ਜਿਹੜਾ ਸੀਗਾ ਇਹ ਅਮਰੀਕਾ ਨੂੰ ਐਕਸਪੋਰਟ ਕੀਤਾ ਜਾਂਦਾ ਸੀ, ਚੀਜ਼ਾਂ ਉੱਥੇ ਭੇਜੀਆਂ ਜਾਂਦੀਆਂ ਸੀ। ਇਹਨਾਂ ਵਾਲੇ ਜਿਹੜੀਆਂ ਰਿਲੇਟਡ ਕੋਈ ਵੀ ਇੰਡਸਟਰੀਜ਼ ਹੋਊਗੀਆਂ, ਫੈਕਟਰੀਆਂ ਹੋਊਗੀਆਂ, ਸਨਅਤ ਹੋਊਗੀ, ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਫਰਕ ਪਊਗਾ। ਇੰਡੀਆ ਦੀ ਜਿਹੜੀ ਫਾਰਮਾ ਇੰਡਸਟਰੀ ਹੈਗੀ ਆ, ਉਹਨੂੰ ਜਿਹੜਾ ਇਹ ਟੈਰਿਫ ਆ ਉਹਦੇ ਵਿੱਚੋਂ ਬਾਹਰ ਰੱਖਿਆ ਗਿਆ। ਮਤਲਬ ਕਿ ਜਿੰਨੀਆਂ ਵੀ ਦਵਾਈਆਂ ਇੰਡੀਆ ਭੇਜਦਾ ਹੈਗਾ ਅਮਰੀਕਾ ਨੂੰ, ਉਹਨਾਂ ਦੇ ਉੱਤੇ ਇਹ ਜਿਹੜਾ ਟੈਰਿਫ ਆ ਛੱਬੀ ਪਰਸੈਂਟ ਵਾਲਾ ਉਹ ਨਹੀਂ ਲੱਗੂਗਾ। ਇੰਡੀਆ ਦੇ ਉੱਤੇ ਨਹੀਂ, ਉਹਨੇ ਬਹੁਤ ਸਾਰੇ ਹੋਰ ਵੀ ਦੇਸ਼ ਹੈਗੇ ਆ ਜਿਨ੍ਹਾਂ ਤੇ ਐਨ ਠੋਕ ਠੋਕ ਕੇ ਉਹਨੇ ਟੈਰਿਫ ਲਾਇਆ। ਇਸ ਵੇਲੇ ਜੇ ਗੱਲ ਕੀਤੀ ਜਾਵੇ ਤਾਂ ਵੀਅਤਨਾਮ ਦੇ ਉੱਤੇ ਛਿਆਲੀ ਪਰਸੈਂਟ, ਬੰਗਲਾਦੇਸ਼ ਦੇ ਉੱਤੇ ਸੈਂਤੀ, ਥਾਈਲੈਂਡ ਦੇ ਉੱਤੇ ਛੱਤੀ, ਇਹਨਾਂ ਟੈਰਿਫਾਂ ਦੇ ਨਾਲ ਜਿਹੜੀ ਗਲੋਬਲ ਮਾਰਕੀਟ ਹੈਗੀ ਆ, ਉਹ ਇੱਕ ਤਰ੍ਹਾਂ ਨਾਲ ਡਗਮਗਾ ਗਈ ਹੈਗੀ ਆ। ਬਿਲੀਅਨ ਯਾਨੀ ਕਿ ਰੁਪਇਆ ਲੋਕਾਂ ਦਾ ਇਹਦੇ ਵਿੱਚ ਜਿਹਦਾ ਲਾਸ ਵੀ ਹੋਇਆ। ਇਹ ਜਿਹੜਾ ਨੁਕਸਾਨ ਹੈ ਇਹਦਾ ਐਦਾਂ ਹੀ ਚੱਲਦਾ ਰਹੂਗਾ? ਗੱਲ ਸੋਚਣ ਵਾਲੀ ਆ, ਕਿਉਂ ਉਹਨੇ ਇੰਨੇ ਸਾਰੇ ਟੈਰਿਫ ਲਾਏ ਹੈਗੇ ਆ? ਅਸਲ ਦੇ ਵਿੱਚ ਜੇ ਅਸੀਂ ਧਿਆਨ ਨਾਲ ਦੇਖੀਏ ਤਾਂ ਅਮਰੀਕਾ ਇੱਕ ਬਹੁਤ ਵੱਡਾ ਦੇਸ਼ ਹੈਗਾ। ਲਗਭਗ ਜੋ ਵੀ ਉੱਥੇ ਕੁਦਰਤੀ ਸਰੋਤ ਚਾਹੀਦੇ ਆ, ਉੱਥੇ ਅਵੇਲੇਬਲ ਹੈਗੇ ਆ। ਤੇਲ, ਪਾਣੀ, ਵਾਧੂ ਜ਼ਮੀਨ, ਖੇਤੀ ਨਾਲ, ਡੇਅਰੀ ਨਾਲ ਪ੍ਰੋਡਕਟ ਉੱਥੇ ਵਾਧੂ ਹੈਗੇ ਆ। ਅਸਲ ਦੇ ਵਿੱਚ ਉੱਥੇ ਬਾਹਰਲੇ ਜਿਹੜੇ ਇਹ ਦੇਸ਼ ਆ ਕੇ ਉਹਨਾਂ ਤੇ ਟੈਰਿਫ ਬਹੁਤ ਘੱਟ ਸੀ, ਉੱਥੇ ਬਹੁਤ ਵਧੀਆ ਬਿਜ਼ਨਸ ਕਰਦੇ ਸੀਗੇ, ਪੈਸਾ ਕਮਾਉਂਦੇ ਸੀ। ਜਿੱਦਾਂ ਇੰਡੀਆ ਦੇ ਵਿੱਚ ਵੀ ਇਹ ਕਮਾਉਂਦੇ ਸੀਗੇ, ਲਗਭਗ ਇਕਿਆਸੀ ਬਿਲੀਅਨ ਯੂਐਸ ਡਾਲਰ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੇ ਕਮਾਇਆ। ਇਸੇ ਤਰ੍ਹਾਂ ਵੱਖ-ਵੱਖ ਦੇਸ਼ ਕਮਾਉਂਦੇ ਸੀਗੇ। ਪਰ ਹੁਣ ਟਰੰਪ ਹੁਣੀ ਕੀ ਚਾਹੁੰਦੇ ਆ ਕਿ ਜਿਹੜੇ ਸਾਡੇ ਲੋਕ ਉੱਥੇ ਅਮਰੀਕਾ ਦੇ ਜਿਹੜੇ ਆਪਣੇ ਲੋਕ ਹੈਗੇ ਆ, ਉੱਥੇ ਉਹਨਾਂ ਦੇ ਕੰਮ ਹੈਗੇ ਆ, ਉਹਨਾਂ ਦੀਆਂ ਚੀਜ਼ਾਂ ਵਿਕਣ, ਉਹਨਾਂ ਦੇ ਜਿਹੜੇ ਕੰਮ ਆ ਉਹ ਉੱਪਰ ਜਾਣ। ਹੋ ਸਕਦਾ ਇਹਦੇ ਲਈ ਟਾਈਮ ਲੱਗ ਸਕਦਾ, ਪਰ ਮੈਨੂੰ ਲੱਗਦਾ ਇਹਦੇ ਨਾਲ ਜਿਹੜੇ ਉੱਥੋਂ ਦੇ ਲੋਕ ਹੋਊਗੇ, ਜਿਹੜੇ ਮੂਲ ਨਿਵਾਸੀ ਲੋਕ ਹੋਊਗੇ ਉੱਥੋਂ ਦੇ ਅਮਰੀਕਾ ਦੇ, ਜਾਂ ਜਿਨ੍ਹਾਂ ਦੇ ਆਪਣੇ ਉੱਥੇ ਛੋਟੇ ਵੱਡੇ ਉਦਯੋਗ ਹੈਗੇ ਆ, ਉਹਨਾਂ ਨੂੰ ਇਸ ਚੀਜ਼ ਨਾਲ ਜ਼ਰੂਰ ਫਾਇਦਾ ਹੋਊਗਾ। ਕਿਉਂਕਿ ਕੋਈ ਵੀ ਚੀਜ਼ ਜਿਹੜੀ ਇੰਡੀਆ ਤੋਂ ਬਣ ਕੇ ਗਈ ਹੋਊਗੀ ਉੱਥੇ, ਉਹ ਪਹਿਲਾਂ ਇੱਕ ਸੌ ਪੰਜ ਰੁਪਏ ਦੀ ਮਿਲਦੀ ਸੀਗੀ, ਸੌ ਰੁਪਏ ਦੀ ਇੱਥੋਂ ਗਈ, ਪੰਜ ਰੁਪਏ ਟੈਰਿਫ ਲੱਗਦਾ ਸੀ, ਹੁਣ ਇੱਕ ਸੌ ਛੱਬੀ ਦੀ ਮਿਲੂਗੀ। ਹੋ ਸਕਦਾ ਜਿਹੜੀਆਂ ਉੱਥੇ ਵਾਲੀਆਂ ਹੁਣ ਉਹਨਾਂ ਦੀਆਂ ਕੋਈ ਵੀ ਚੀਜ਼ਾਂ ਹੋਊਗੀਆਂ ਜਿਹੜੀਆਂ ਵੀ ਇਹ ਇੰਡੀਆ ਦੀ ਮਾਰਕੀਟ ਨਾਲ ਮੇਲ ਖਾਂਦੀਆਂ ਹੋਊਗੀਆਂ, ਚਾਹੇ ਉਹ ਉੱਥੇ ਦਾ ਕੱਪੜਾ ਹੋਊਗਾ, ਚਾਹੇ ਕੋਈ ਚਮੜਾ ਹੋਊਗਾ, ਚਾਹੇ ਕੋਈ ਵੀ ਉਹ ਲੋਹੇ ਦਾ ਸਮਾਨ ਹੋਊਗਾ, ਚਾਹੇ ਇਲੈਕਟ੍ਰੋਨਿਕ ਸਮਾਨ ਹੋਊਗਾ, ਉਹ ਹੁਣ ਉਹਦਾ ਪ੍ਰਾਈਸ ਲਗਭਗ ਇੰਡੀਆ ਦੇ ਜੋ ਸਮਾਨ ਗਿਆ ਉਹਦੇ ਬਰਾਬਰ ਜਿਹਾ ਹੋਣਾ, ਤੇ ਲੋਕ ਜਿਹੜੇ ਹੋਊਗੇ ਉਹ ਅਮਰੀਕਾ ਤੋਂ ਬਣੀਆਂ ਚੀਜ਼ਾਂ ਖਰੀਦਣੀਆਂ ਪਸੰਦ ਕਰੂਗੇ। ਇਹੀ ਸੋਚ ਕੇ ਇਹ ਟਰੰਪ ਸਾਹਿਬ ਹੁਣੀ ਇਹ ਸਾਰੇ ਟੈਰਿਫ ਲਾਏ ਆ। ਕਾਮਯਾਬ ਹੁੰਦੇ ਆ ਇਹਦੇ ਵਿੱਚ, ਨਹੀਂ ਹੁੰਦੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਮਾਰਕੀਟ ਦੱਸ ਰਹੀ ਹੈ ਕਿ ਇਹਦੇ ਨਾਲ ਕਾਫੀ ਡਾਊਨ ਚੱਲ ਰਿਹਾ ਤੇ ਬਹੁਤ ਸਾਰੇ ਲੋਕਾਂ ਦਾ ਪੈਸਾ ਇਹਦੇ ਵਿੱਚ ਡੁੱਬਿਆ ਹੈਗਾ। ਹੁਣ ਗੱਲ ਕਰ ਲੈਂਦੇ ਆ ਕਿ ਪੰਜਾਬ ਤੇ ਜਿਹੜੇ ਟੈਰਿਫ ਲੱਗਿਆ ਗਿਆ, ਟੈਕਸ ਲੱਗਿਆ, ਉਹਨਾਂ ਦਾ ਕੀ ਅਸਰ ਪਊਗਾ ਜਾਂ ਫਰਕ ਪਊਗਾ। ਜਿੱਦਾਂ ਅਸੀਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਕਿ ਅਮਰੀਕਾ ਦਾ ਇੱਕ ਪੂਰਾ ਵਫਦ ਇੱਥੇ ਦਿੱਲੀ ਦੇ ਵਿੱਚ ਆ ਕੇ ਇੰਡੀਆ ਦੇ ਜਿਹੜੇ ਵੱਡੇ ਵੱਡੇ ਅਧਿਕਾਰੀ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦਾ ਰਿਹਾ। ਟਰੰਪ ਕੀ ਚਾਹੁੰਦਾ ਸੀਗਾ, ਮੈਂ ਨਹੀਂ ਕਹਿ ਰਿਹਾ, ਇਹ ਟਰੰਪ ਦੇ ਜਿਹੜੇ ਉੱਥੋਂ ਬੰਦੇ ਆਏ ਉਹ ਸਾਰੇ ਕਹਿ ਰਹੇ ਸੀਗੇ। ਟਰੰਪ ਚਾਹੁੰਦਾ ਸੀਗਾ ਕਿ ਭਾਰਤ ਜਿਹੜਾ ਹੈਗਾ, ਜਿਹੜੇ ਖੇਤੀ ਵਾਲੇ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਹੈਗੀਆਂ ਆ, ਉਹ ਅਮਰੀਕਾ ਤੋਂ ਖਰੀਦੇ। ਤੇ ਉਹਨਾਂ ਦਾ ਜਿਹੜਾ ਵਫਦ ਇੱਥੇ ਆਇਆ ਵੀ ਸੀਗਾ ਦਿੱਲੀ ਦੇ ਵਿੱਚ, ਉਹਨਾਂ ਨੇ ਖੁਦ ਕਿਹਾ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇਹ ਖੇਤੀ ਸੈਕਟਰ ਦੇ ਵਿੱਚ ਹੈਗਾ ਉਹਦੇ ਵਿੱਚ ਜ਼ੀਰੋ ਪਰਸੈਂਟ ਟੈਰਿਫ ਇੰਡੀਆ ਕਰੇ, ਇੰਡੀਆ ਜੋ ਵੀ ਅਮਰੀਕਾ ਤੋਂ ਚੀਜ਼ਾਂ ਆਉਂਗੀਆਂ ਉਹਦੇ ਉੱਤੇ ਕੋਈ ਟੈਰਿਫ ਨਾ ਲਾਵੇ। ਉਹ ਇਹਦੇ ਲਈ ਅਨਾਜ, ਕਪਾਹ, ਹੋਰ ਬਹੁਤ ਸਾਰੇ ਸੋਆਬੀਨ, ਮੂੰਗਫਲੀ, ਇਦਾਂ ਦੀਆਂ ਚੀਜ਼ਾਂ ਉਹ ਚਾਹੁੰਦੇ ਸੀਗੇ ਕਿ ਇਹ ਸਾਡੇ ਲਈ ਰਾਹ ਪੱਧਰਾ ਹੋ ਜਾਏ। ਇਹਦੇ ਨਾਲ ਹੋਣਾ ਕੀ ਸੀਗੀਆਂ, ਜਿਹੜੀਆਂ ਕਿਸਾਨੀ ਨਾਲ ਸੰਬੰਧਿਤ ਕੋਈ ਵੀ ਚੀਜ਼ਾਂ ਸੀਗੀਆਂ ਜਿਹੜੀਆਂ ਇੱਥੇ ਬੀਜੀਆਂ ਜਾਂਦੀਆਂ ਸੀ, ਉਹਨਾਂ ਦਾ ਰੇਟ ਘਟ ਸਕਦਾ ਸੀ, ਕਿਉਂਕਿ ਅਮਰੀਕਾ ਦੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਗੁਣਵੱਤਾ ਪੱਖੋਂ ਵੀ ਤੇ ਰੇਟ ਪੱਖੋਂ ਵੀ ਸ਼ਾਇਦ ਇਹ ਜਿਹੜੀਆਂ ਇੱਥੇ ਚੀਜ਼ਾਂ ਸੀਗੀਆਂ ਉਹਨਾਂ ਨਾਲੋਂ ਸਸਤੀਆਂ ਹੁੰਦੀਆਂ। ਬੇਸ਼ੱਕ ਪਹਿਲਾਂ ਉਹ ਸਸਤੀਆਂ ਦੇ ਕੇ ਬਾਅਦ ਦੇ ਵਿੱਚ ਜਦੋਂ ਇੱਥੋਂ ਦੀ ਮਾਰਕੀਟ ਖਤਮ ਹੋ ਜਾਂਦੀ, ਮਹਿੰਗੀਆਂ ਕਰ ਸਕਦੇ ਸੀਗੇ। ਫਿਲਹਾਲ ਬਹੁਤ ਸਾਰਾ ਸਮਾਨ ਆਲਰੇਡੀ ਜਿਹੜਾ ਹੈਗਾ ਅਮਰੀਕਾ ਤੋਂ ਹੀ ਆਉਂਦਾ ਆ। ਇੰਡੀਆ ਦੇ ਵਿੱਚ ਜਿਹੜੀ ਪੰਜਾਹ ਪਰਸੈਂਟ ਕਪਾਹ ਆਉਂਦੀ ਆ, ਉਹ ਅਮਰੀਕਾ ਹੀ ਭੇਜਦਾ ਆ। ਇਸੇ ਤਰ੍ਹਾਂ ਐਪਲ ਤੇ ਬਦਾਮ, ਉਹ ਵੀ ਅਮਰੀਕਾ ਤੋਂ ਬਹੁਤ ਵੱਡੀ ਮਾਤਰਾ ਦੇ ਵਿੱਚ ਇੰਡੀਆ ਦੇ ਵਿੱਚ ਆਲਰੇਡੀ ਆਉਂਦੇ ਹੈਗੇ ਆ ਤੇ ਉਹਨਾਂ ਦੇ ਕੋਈ ਫਰਕ ਨਹੀਂ ਪੈਣਾ, ਉਹ ਆਈ ਹੀ ਜਾਣੇ ਆ। ਜੇ ਕਹਿ ਲਈਏ ਕਿ ਆਹ ਜਿਹੜੇ ਛੱਬੀ ਪਰਸੈਂਟ ਟੈਕਸ ਲੱਗਾ ਹੈ, ਇਹਦੇ ਨਾਲ ਖੇਤੀ ਤੇ ਕੋਈ ਜਾਂ ਪੰਜਾਬ ਨਾਲ ਰਿਲੇਟਡ ਕੋਈ ਅਸਰ ਪਊਗਾ? ਨਹੀਂ। ਵੱਡੇ ਵੱਡੇ ਜਿਹੜੇ ਉਦਯੋਗ ਤੁਹਾਨੂੰ ਮੈਂ ਦੱਸਤੇ, ਉਹਨਾਂ ਦੇ ਅਸਰ ਜ਼ਰੂਰ ਪਊਗਾ, ਪਰ ਖੇਤੀ ਨਾਲ ਕੋਈ ਵੀ ਚੀਜ਼ ਜਿਹੜੀ ਹੈਗੀ ਆ, ਪਹਿਲਾਂ ਹੀ ਅਮਰੀਕਾ ਸਾਡੀ ਜਾਂਦੀ ਨਹੀਂ ਸੀਗੀ। ਇੱਕ ਤਾਂ ਕਾਰਨ ਸੀਗਾ ਕਿ ਜਿਹੜਾ ਅਨਾਜ ਆ ਇੰਡੀਅਨ ਗਵਰਨਮੈਂਟ ਨੇ ਹੀ ਬੰਦ ਕੀਤਾ ਹੋਇਆ, ਕਿਉਂਕਿ ਇੰਡੀਆ ਦੇ ਵਿੱਚ ਹੀ ਬਹੁਤ ਸਾਰੀ ਲੋੜ ਹੈਗੀ ਆ। ਅੱਸੀ ਕਰੋੜ ਲੋਕਾਂ ਨੂੰ ਪਹਿਲਾਂ ਹੀ ਇਹ ਫ੍ਰੀ ਫ੍ਰੀ ਦਿੰਦੇ ਆ। ਸੋ ਇੱਥੇ ਇਹਨਾਂ ਨੂੰ ਭੰਡਾਰ ਕਰਕੇ ਰੱਖਣ ਦੀ ਲੋੜ ਹੁੰਦੀ ਆ, ਵੋਟਾਂ ਵਾਲਾ ਸਿਸਟਮ ਚੱਲਦਾ ਹੁੰਦਾ। ਬਾਕੀ ਜੇ ਕੋਈ ਹੋਰ ਦਾਲਾਂ ਜਾਂ ਮਸਾਲੇ, ਉਹ ਜਿਹੜੇ ਅਮਰੀਕਾ ਦਾ ਇੱਕ ਪੈਰਾਮੀਟਰ ਹੈਗਾ, ਹੈਲਥ ਪੈਰਾਮੀਟਰ ਹੈਗਾ, ਇੰਨੀਆਂ ਸਪਰੇਹਾਂ ਰੇਹਾਂ ਅਸੀਂ ਕਰੀਦੀਆਂ, ਉਹ ਉੱਦੇ ਨਹੀਂ ਖਰਾ ਉਤਰਦਾ। ਜੇ ਅਨਾਜ ਵੀ ਅਸੀਂ ਉੱਥੇ ਭੇਜੀਏ ਤਾਂ ਮੈਨੂੰ ਲੱਗਦਾ ਉਹ ਵੀ ਉੱਥੇ ਖਰਾ ਨਹੀਂ ਉਤਰਨਾ। ਕੋਈ ਸਾਡੀ ਸਬਜ਼ੀ, ਫਲ, ਫਰੂਟ ਉਹ ਨਹੀਂ ਇੱਥੋਂ ਚੱਕਦੇ, ਉਹ ਕਹਿੰਦੇ ਆ ਕਿ ਇੱਥੇ ਤੁਸੀਂ ਪਹਿਲਾਂ ਹੀ ਰੇਹਾਂ ਸਪਰੇਹਾਂ ਵਾਧੂ ਕੀਤੀਆਂ। ਸੋ ਇਹਦੇ ਨਾਲ ਪੰਜਾਬ ਨੂੰ ਕੋਈ ਨੁਕਸਾਨ ਹੋਊਗਾ ਮੈਨੂੰ ਲੱਗਦਾ ਨਹੀਂਗਾ। ਜੇ ਫਾਇਦਾ ਹੋ ਸਕਦਾ ਤਾਂ ਮੈਨੂੰ ਲੱਗਦਾ ਕਿ ਸ਼ਾਇਦ ਕਿ ਜਿਹੜਾ ਇਹ ਜ਼ੀਰੋ ਟੈਰਿਫ ਨਹੀਂ ਕੀਤਾ, ਉਹਦੇ ਨਾਲ ਕਿਸਾਨੀ ਨੂੰ ਫਾਇਦਾ ਹੋ ਸਕਦਾ। ਹਾਂ, ਆਮ ਲੋਕ ਕਹੂਗੇ ਕਿ ਸਾਨੂੰ ਇਹਦੇ ਨਾਲ ਇੱਕ ਵਧੀਆ ਚੀਜ਼ਾਂ ਮਿਲ ਸਕਦੀਆਂ ਸੀਗੀਆਂ ਮਾਰਕੀਟ ਦੇ ਵਿੱਚ ਖਾਣ ਨੂੰ ਜਾਂ ਖਰੀਦਣ ਨੂੰ, ਪਰ ਇਹਦੇ ਨਾਲ ਹੋਣਾ ਕੀ ਸੀਗਾ ਕਿ ਜਿਹੜਾ ਇਹ ਕਿਸਾਨੀ ਤਬਕਾ ਹੈਗਾ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਲਾ ਲਓ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਲੋਕ ਕਿਸਾਨੀ ਕਰਦੇ ਆ, ਉਹਨਾਂ ਨੂੰ ਨੁਕਸਾਨ ਹੋ ਸਕਦਾ ਸੀਗਾ। ਹੌਲੀ ਹੌਲੀ ਖੇਤੀ ਪਹਿਲੇ ਲੋਕ ਛੱਡ ਰਹੇ, ਉਹ ਵੀ ਛੱਡ ਦਿੰਦੇ, ਪਰ ਹੌਲੀ ਹੌਲੀ ਉਹ ਸਮਾਨ ਇੱਥੇ ਦੇ ਕੇ ਜਿਹੜਾ ਇੱਥੋਂ ਦੀਆਂ ਲੋਕਲ ਕਿਸਾਨੀ ਨੂੰ ਖਤਮ ਕਰ ਦਿੱਤਾ ਜਾ ਸਕਦਾ ਸੀਗਾ। ਬਾਅਦ ਦੇ ਵਿੱਚ ਉਹ ਕੀਮਤਾਂ ਜਿਹੜੀਆਂ ਸੀਗੀਆਂ ਇਹ ਬਾਹਰ ਵਾਲੀਆਂ ਕੰਪਨੀਆਂ ਆਪਣੀ ਮਰਜ਼ੀ ਨਾਲ ਵੀ ਤੈਅ ਕਰ ਸਕਦੀਆਂ ਸੀਗੀਆਂ। ਫਿਲਹਾਲ ਇਹ ਜਿਹੜੀ ਡੀਲ ਆ ਜ਼ੀਰੋ ਟੈਰਿਫ ਵਾਲੀ ਇੰਡੀਆ ਤੇ ਅਮਰੀਕਾ ਦੇ ਵਿੱਚ ਹੋਈ ਨਹੀਂ ਤੇ ਅਮਰੀਕਾ ਨੇ ਜਿਹੜਾ ਇਹ ਛੱਬੀ ਪਰਸੈਂਟ ਟੈਰਿਫ ਜਿਹੜਾ ਇੰਡੀਆ ਦੇ ਉੱਤੇ ਸਾਰੀਆਂ ਚੀਜ਼ਾਂ ਦੇ ਉੱਤੇ ਠੋਕ ਦਿੱਤਾ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।